ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਿਤਾ, ਮਾਤਾ ਸਹਿਦੇਵਾ, ਸਿੰਘੋ ਸ਼ਹੀਦੋ। ਸੋ ਪਿਆਰਿਓ, ਵਾਹਿਗੁਰੂ ਦੀ ਯਾਦ ਵਿੱਚ ਜੁੜੀਏ। ਕਈ ਸੰਗਤਾਂ ਦਾ ਇਹ ਸਵਾਲ ਹੈ ਕਿ ਬਾਣੀ ਪੜ੍ਹਦੇ ਹਾਂ, ਦਸਮ ਗ੍ਰੰਥ ਮਹਾਰਾਜ ਦੀ ਬਾਣੀ ਵੀ ਪੜ੍ਹਦੇ ਹਾਂ ਤੇ ਕੋਈ ਬਹੁਤਾ ਫਲ ਵੀ ਨਹੀਂ ਮਿਲਦਾ, ਤੇ ਘਰ ਵਿੱਚ ਉਸ ਤਰ੍ਹਾਂ ਬਦਰੂਹਾਂ, ਭੂਤ ਪ੍ਰੇਤ, ਗਲਤ ਐਨਰਜੀ ਉਸ ਤਰ੍ਹਾਂ ਤੰਗ ਕਰਦੀ ਹੈ। ਸੋ ਉੱਥੇ ਸੰਗਤ ਜੀ ਫਿਰ ਥੋੜ੍ਹੀ ਜਿਹੀ ਵਿਧੀ ਦੀ ਘਾਟ ਹੁੰਦੀ ਹੈ। ਵਿਧੀ ਕਿਵੇਂ? ਵਿਧੀ ਦਾ ਮਤਲਬ ਹੁੰਦਾ ਹੈ ਕਿ ਪੂਰਨ ਤੌਰ ਤੇ ਤਤਪਰਤਾ ਤਿਆਰ ਹੋਣਾ, ਉਤਸ਼ਾਹ ਦੀ ਘਾਟ ਹੋਣੀ, ਤੇ ਜਾਂ ਫਿਰ ਵਿੱਚ ਜਾਪ ਆਪਾਂ ਕਰੀ ਜਾਂਦੇ ਹਾਂ ਪਰ ਵਿੱਚ ਨਿੰਦਿਆ ਚੁਗਲੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਗਾਣੇ ਸ਼ਾਣੇ ਸੁਣਨਾ, ਜਿਹੜੀ ਕਿ ਜਾਪ ਨੂੰ ਖਰਾਬ ਕਰਦੀਆਂ ਨੇ ਇਹ ਚੀਜ਼ਾਂ। ਨਿੰਦਿਆ ਕਰਨੀ, ਝੂਠ ਬੋਲ ਜਾਣਾ ਤੇ ਗਲਤ ਗਾਣੇ ਸੁਣੀ ਜਾਣਾ, ਇਹ ਸੰਗਤ ਜੀ ਆਪਣੇ ਸਿਮਰਨ ਨੂੰ, ਸਿਮਰਨ ਦੀ ਤਾਕਤ ਨੂੰ, ਸਿਮਰਨ ਦੇ ਫਲ ਨੂੰ ਘਟਾਉਂਦੀਆਂ ਨੇ। ਇਸ ਕਰਕੇ ਜਿਹੜੀ ਆਪਾਂ ਬਾਣੀ ਦਾ ਜਾਪ ਕਰਦੇ ਹਾਂ, ਚੰਡੀ ਦੀ ਵਾਰ ਹੈ ਜਾਂ ਸ਼ਸਤਰਨਾਮ ਵਾਲਾ ਹੈ, ਜਿਹੜੀ ਤੁਸੀਂ ਜਾਪ ਕਰਦੇ ਹੋ ਨਾ, ਉਹ ਤਾਂ ਕਰਨੀ ਕਰਨਾ। ਜਦੋਂ ਉਹ ਜਾਪ ਕਰਕੇ ਹਟਦੇ ਆ, ਫਿਰ ਇੱਕ ਸਪੈਸ਼ਲ ਜਾਪ ਰੱਖ ਲਓ ਵੀ ਮੂਲ ਮੰਤਰ ਕਰਦੇ ਹੀ ਰਹੀਏ, ਕਰਦੇ ਹੀ ਰਹੀਏ, ਕਰਦੇ ਹੀ ਰਹੀਏ। ਜਿਸ ਬੰਦੇ ਨੇ ਜਾਪ ਕਰਨਾ, ਜਿੰਨਾ ਚਿਰ ਜਾਪ ਕਰਨਾ ਤਾਂ ਕਰਨੀ ਕਰਨਾ। ਦਿਨ ਵਿੱਚ ਦੀ ਘੱਟੋ ਘੱਟ ਪੰਜ ਅਰਦਾਸਾਂ ਕਰੋ, ਪੰਜ ਅਰਦਾਸਾਂ। ਤੁਸੀਂ ਇੱਕ ਗੱਲ ਅਜਮਾ ਕੇ ਦੇਖੋ, ਤੁਸੀਂ ਜਾਪ ਕਰਦੇ ਹੋ, ਜਾਪ ਕਰਨ ਦੇ ਨਾਲ ਮਨ ਨੂੰ ਤਾਕਤ ਮਿਲਦੀ ਹੈ। ਜਿਹੜਾ ਢਹਿੰਦੀ ਕਲਾ ਵਾਲਾ ਆਪਣਾ ਮਨ ਹੁੰਦਾ ਹੈ, ਚੜ੍ਹਦੀ ਕਲਾ 'ਚ ਆ ਜਾਂਦਾ ਹੈ। ਪਰ ਇੱਕ ਗੱਲ ਹੋਰ ਵੀ ਉੱਤਮ ਹੈ, ਕਿਵੇਂ? ਜਦੋਂ ਮੈਂ ਅਰਦਾਸ ਕਰਦੇ ਹਾਂ, ਅਰਦਾਸ ਕਰਨ ਦੇ ਨਾਲ ਨਾਲ ਦੀ ਨਾਲ ਸਾਡੀ ਜਿਹੜੀ ਹੈ ਪਾਵਰ ਵੱਧਦੀ ਹੈ, ਸਾਨੂੰ ਐਨਰਜੀ ਮਿਲਦੀ ਹੈ।
ਜਾਪ ਕਰਨ ਵਾਲੇ ਨੂੰ ਘੱਟ ਤੋਂ ਘੱਟ ਪੰਜ ਅਰਦਾਸਾਂ ਦਿਨ ਵਿੱਚ ਦੀ ਕਰਨੀਆਂ ਚਾਹੀਦੀਆਂ ਨੇ। ਭਾਵੇਂ ਲੰਬੀ ਅਰਦਾਸ ਨਾ ਕਰੋ, ਸੂਖਮ ਅਰਦਾਸ ਕਰ ਲਓ ਇਸ ਤਰ੍ਹਾਂ ਛੋਟੀ, ਜਿੱਦਾਂ ਮੈਂ ਸਾਰੀ ਅਰਦਾਸ ਨਾਲ ਬੋਲਦਿਆਂ ਹੋਇਆਂ ਸ਼ਾਰਟਕਟ ਦੱਸਾਂ ਵੀ ਪਿੱਛੋਂ ਅਰਦਾਸ ਚੱਲੀ ਹੋਈ ਹੈ, ਇੱਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ ਸ੍ਰੀ ਗੁਰੂ ਸਹਾਇ, ਇੱਥੋਂ ਵੀ ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ, ਸਭ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਗੁਰੂ ਗ੍ਰੰਥ ਸਾਹਿਬ ਸਾਹਿਬ ਸਿੰਘੋ ਸ਼ਹੀਦੋ ਪੰਜੇ ਪਿਆਰੇ ਚਾਲੀ ਮੁਕਤ ਸਿੰਘ ਸ਼ਹੀਦ। ਜਾਪ ਕੀਤਾ ਹੈ ਮਨਜ਼ੂਰ ਕਰੋ, ਅੱਗੇ ਵਾਸਤੇ ਹੋਰ ਜਾਪ ਬਖਸ਼ੋ, ਮੇਰਾ ਜਾਪ ਪੂਰ ਚੜ੍ਹੇ। ਇਸ ਤਰ੍ਹਾਂ ਕਰੋ, ਯਾਨੀ ਕਿ ਦਸੇ ਪਾਤਸ਼ਾਹ ਦੇ ਨਾਮ ਲੈ ਕੇ, ਗੁਰੂ ਗ੍ਰੰਥ ਦਾ ਨਾਮ ਲੈ ਕੇ, ਸਿੰਘਾਂ ਸ਼ਹੀਦਾਂ ਦਾ ਨਾਮ ਲੈ ਕੇ। ਜਿਹੜੇ ਵਿਚਾਰੇ ਅਨਪੜ੍ਹ ਨੇ ਜਾਂ ਯਾਦ ਨਹੀਂ, ਉਹ ਸਿੱਧੀ ਕਰੋ। ਉਹ ਕਿਵੇਂ ਕਰੋ? ਹੇ ਧੰਨ ਗੁਰੂ ਨਾਨਕ ਪਾਤਸ਼ਾਹ, ਹੇ ਦਸੇ ਪਾਤਸ਼ਾਹੀਆਂ, ਹੇ ਗੁਰੂ ਗ੍ਰੰਥ ਸਾਹਿਬ, ਮਾਤਾ ਸਹਿਦੇਵਾ, ਇਸ ਤਰ੍ਹਾਂ ਬੋਲੋ। ਜਿਹਨਾਂ ਨੂੰ ਇਸ ਤਰ੍ਹਾਂ ਵੀ ਨਹੀਂ ਆਉਂਦਾ, ਉਹ ਬੋਲੋ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡਾ ਜਾਪ ਜੋ ਚੱਲ ਰਿਹਾ ਮਹਾਰਾਜ ਪੂਰ ਚੜ੍ਹੇ, ਇਹਦਾ ਸਾਨੂੰ ਫਲ ਮਿਲੇ, ਮਤਲਬ ਵੀ ਸੰਕਟ ਦੂਰ ਹੋਣ। ਵੈਸੇ ਤਾਂ ਗਿਆਰਾਂ ਅਰਦਾਸਾਂ ਕਰਨੀਆਂ ਚਾਹੀਦੀਆਂ ਨੇ ਦਿਨ ਵਿੱਚ ਦੀ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਸੰਗਤ ਜੀ। ਥੋੜ੍ਹੇ ਥੋੜ੍ਹੇ ਚਿਰ ਬਾਅਦ, ਘ- ਅੱਧੇ ਘੰਟੇ ਬਾਅਦ, ਫਿਰ ਘੰਟੇ ਬਾਅਦ, ਜਦੋਂ ਜਾਪ ਕਰਦੇ ਹੋ ਤਾਂ ਕਰਨੀ ਕਰਨਾ। ਤੇ ਇਹ ਅਰਦਾਸਾਂ 'ਚ, ਅਰਦਾਸ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ। ਇੱਕ ਤਾਂ ਸਾਨੂੰ ਮਾਣ ਨਹੀਂ ਰਹਿੰਦਾ ਅਸੀਂ ਜਾਪ ਕਰਦੇ ਹਾਂ, ਬਹੁਤਿਆਂ ਨੂੰ ਮਾਣ ਵੀ ਹੋ ਜਾਂਦਾ ਵੀ ਅਸੀਂ ਤੇ ਜਾਪ ਕਰਦੇ। ਉਹ ਮਾਣ ਉਹ ਬੰਦੇ ਕਰਦੇ ਨੇ ਵੀ ਜਿਹੜਿਆਂ ਨੂੰ ਕੋਈ ਸੰਕਟ ਨਹੀਂ ਹੁੰਦਾ, ਸ਼ੌਂਕ ਵਜੋਂ ਕਰਦੇ ਨੇ। ਉਹ ਫਿਰ ਉਹਨਾਂ ਨੂੰ ਜਿਹੜੇ ਬੰਦੇ ਨਾ ਕਿਸੇ ਕਸ਼ਟ ਦੇ ਵਾਸਤੇ, ਕਿਸੇ ਸੰਕਟ ਦੇ ਵਾਸਤੇ, ਕਿਸੇ ਲੋੜ ਦੇ ਵਾਸਤੇ ਜਾਪ ਕਰਦੇ ਨੇ, ਉਹਨਾਂ ਨੂੰ ਮਾਣ ਨਹੀਂ ਹੁੰਦਾ। ਉਹ ਵਿਚਾਰੇ ਫਸੇ ਹੋਏ ਹੁੰਦੇ ਨੇ, ਉਹ ਤਾਂ ਇਹ ਬੇਨਤੀਆਂ ਕਰਦੇ ਨੇ ਮਹਾਰਾਜ ਵੀ ਭਲਾ ਹੋ ਜੇ, ਉਹਨੂੰ ਮਾਣ ਨਹੀਂ ਹੁੰਦਾ। ਤੇ ਜਿਹੜਾ ਬੰਦਾ ਸ਼ੌਂਕ ਵਜੋਂ ਪਰਮਾ, ਜਾਣੀ ਕਿ ਉਹਦੀ ਅਵਸਥਾ ਤਾਂ ਉੱਚੀ ਹੁੰਦੀ ਹੈ। ਦੇਖੋ ਉਹਨੂੰ ਕੋਈ ਸੰਕਟ ਨਹੀਂ, ਕੋਈ ਬਿਮਾਰ ਨਹੀਂ, ਕੋਈ ਤੰਦਰੁਸਤ ਹੈ, ਉਹ ਉਹ ਉਹਦਾ ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਹੈ ਨਾ, ਉਹਨੂੰ ਤੰਦਰੁਸਤੀ ਮਿਲੀ ਹੈ, ਕੋਈ ਉਹਨੂੰ ਸੰਕਟ ਨਹੀਂ, ਕੋਈ ਪਿਛਲਾ ਕਰਮ ਚੰਗਾ ਹੈ, ਕੋਈ ਬਿਮਾਰੀ ਨਹੀਂ, ਪਿਛਲਾ ਕਰਮ ਚੰਗਾ ਹੈ, ਜਾਣੀ ਕਿ ਕੋਈ ਗੁਨਾਹ ਨਹੀਂ ਕਰਦਾ, ਪਿਛਲੇ ਸੰਸਕਾਰ ਚੰਗੇ ਨੇ। ਪਰ ਇੱਕ ਮਾਇਆ ਪੈਂਦੀ ਹੈ, ਥੋੜ੍ਹਾ ਜਿਹਾ ਹੰਕਾਰ, ਹੰਕਾਰ ਕਹਿ ਲਓ ਜਾਂ ਮਾਇਆ ਕਹਿ ਲਓ ਇਹਨੂੰ, ਹੰਕਾਰ ਕੁਛ ਹੋਰ ਚੀਜ਼ ਹੁੰਦੀ ਹੈ, ਹੰਕਾਰ ਆਉਂਦਾ ਕਿਸੇ ਨੂੰ ਤੰਗ ਕਰਨਾ, ਜਾਣੀ ਕਿ ਮਾਇਆ ਪੈ ਜਾਂਦੀ ਹੈ, ਆਪਣਾ ਆਪ ਸ਼ੋਅ ਕਰਨ ਲੱਗ ਜਾਂਦਾ ਮੈਂ ਕਰਦਾ। ਉਹ ਕਿਸੇ ਬਹਾਨੇ, ਕਿਸੇ ਬਹਾਨੇ ਦੇ ਨਾਲ ਦੱਸਣ ਲੱਗ ਜਾਂਦਾ ਵੀ ਮੈਂ ਤਾਂ ਦੋ ਵਜੇ ਉੱਠਦਾ, ਮੈਂ ਇੱਕ ਵਜੇ ਉੱਠਦਾ, ਜਾਂ ਜਾਣੀ ਕਿ ਮੈਂ ਤਾਂ ਇੰਨਾ ਜਾਪ ਚੱਲਦਾ ਹੁਣ ਵੀ ਕੋਈ ਜਾਪ ਕਰਦਾ ਨਹੀਂ ਹੈਗਾ ਅੱਜ ਕੱਲ੍ਹ। ਤੇ ਇਸ ਤਰ੍ਹਾਂ ਜਾਣੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਦੱਸਣ ਲੱਗ ਜਾਂਦਾ ਲੋਕਾਂ 'ਚ, ਮਿੱਤਰਾਂ ਦੋਸਤਾਂ ਦੇ ਵਿੱਚ। ਉਹ ਤੋਂ ਵੀ ਬਚੋ, ਨਿੰਦਿਆ ਚੁਗਲੀ ਨਾ ਕਰੋ। ਤੇ ਜਦੋਂ ਵੀ ਕੋਈ ਇਸ ਤਰ੍ਹਾਂ ਲੱਗਦਾ ਨਾ ਆਪਾਂ ਨੂੰ ਵੀ ਜਿਹੜਾ ਜਾਪ ਦੇ ਵਿਰੁੱਧ ਹੈ, ਉਹ ਤੋਂ ਕੰਟਰੋਲ ਕਰਕੇ ਰੱਖੋ। ਜਿਹੜਾ ਆਪਣਾ ਕੋਈ ਦੁਸ਼ਮਣ ਹੈ, ਉਹ ਵੀ ਆਪਣੇ ਕਰਮਾਂ ਕਰਕੇ ਲੱਗਿਆ ਹੋਇਆ ਸਾਨੂੰ। ਜੋ ਬਾਣੀ ਵਧਾਉਂਗੇ, ਜਾਪ ਵਧਾਉਂਗੇ, ਤਾਂ ਸਾਡੇ ਦੁਸ਼ਮਣ ਵੀ ਟਲ ਜਾਣਗੇ। ਦੁਸ਼ਮਣ ਕਿਵੇਂ? ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਕਹਿਤਾ ਨਾ ਮਹਾਰਾਜ ਨੇ ਵੀ ਪ੍ਰਭੂ ਦੇ ਸਿਮਰਨ ਦੇ ਨਾਲ ਦੁਸ਼ਮਣ ਟਲ ਜੂਗਾ, ਪਰਾਂ ਹੋ ਜੂਗਾ, ਸਾਈਡ ਤੇ ਹੋ ਜੂਗਾ।
ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਇੱਕ ਦੋ ਜਿਹੜੇ ਕਹਿੰਦੇ ਨੇ ਸਾਨੂੰ ਫਲ ਨਹੀਂ ਮਿਲਦਾ ਨਾ, ਉਹ ਆਪਣੀਆਂ ਜਿਹੜੀਆਂ ਊਣਤਾਈਆਂ ਨੇ, ਜਿਹੜੀਆਂ ਕਮੀਆਂ ਨੇ, ਉਹ ਜ਼ਰੂਰ ਯਾਦ ਕਰੋ, ਉਹਨੂੰ ਦੂਰ ਕਰਦੇ ਚਲੇ ਜਾਓ ਕਮੀਆਂ ਨੂੰ। ਫਿਰ ਬੇਨਤੀ, ਲੇਖਾ ਕਹਤਾ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ਲਾ ਨਾਨਕ ਪਰ ਉਤਾਰ। ਕਹੋ ਨਾਨਕ ਹਮ ਨੀਚ ਕਰਮਾ, ਵੀ ਮੈਂ ਤਾਂ ਨੀਚ ਆ ਮਹਾਰਾਜ, ਸ਼ਰਨ ਪਰੇ ਕੀ ਰਾਖੋ ਸਰਮਾ। ਇਹ ਬੇਨਤੀਆਂ, ਆਪਦੀਆਂ ਕਮੀਆਂ ਨੂੰ ਤੁਸੀਂ ਥੋੜ੍ਹਾ ਦੇਖੋ ਵੀ ਮੇਰੇ ਵਿੱਚ ਕਮੀ ਕੀ ਹੈ, ਕਿਉਂ ਨਹੀਂ। ਜਿਵੇਂ ਕੋਈ ਮਤਲਬ ਉਹ ਕੋਈ ਬੋਰ ਲਾਉਂਦਾ, ਟਿਊਬਵੈੱਲ ਲਾਉਂਦਾ ਕੋਈ, ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਵੀ ਉਹ ਟਿਊਬਵੈੱਲ ਬੋਰ ਖੂਹ ਲੱਗਦਾ ਨਹੀਂ ਹੈਗਾ, ਸਮਾਨ ਜਿਹੜਾ ਵਿੱਚ ਪਾਉਂਦੇ ਉਹ ਖਰਾਬ ਹੋ ਜਾਂਦਾ, ਮਿਸਤਰੀ ਵੀ ਕਹਿੰਦਾ ਲੱਗਦਾ ਨਹੀਂ ਬਈ ਇਹ ਤਾਂ, ਜਾਂ ਸਮਾਨ ਵਿੱਚ ਰਹਿ ਜਾਂਦਾ, ਖਿੱਚਿਆ ਨਹੀਂ ਜਾਂਦਾ, ਫਿਰ ਉਹ ਲੱਗਦਾ ਨਹੀਂ ਅਤੇ ਇਸ ਪੈਸੇ ਵੀ ਖਰਾਬ ਹੋ ਜਾਂਦੇ ਨੇ। ਫਿਰ ਜ਼ਿਮੀਂਦਾਰ ਕਿਸਾਨ ਕੀ ਕਹਿੰਦਾ ਵੀ ਐਤਕੀ ਤਾਂ ਖਰਚਾ ਭਾਈ ਹੋ ਗਿਆ, ਲੱਗਦਾ ਨਹੀਂ, ਅਗਲੇ ਦੋ ਸਾਲਾਂ ਬਾਅਦ ਫੇਰ ਲਾਵਾਂਗੇ, ਪਰ ਲਾ ਕੇ ਤਾਂ ਹਟਦਾ। ਉਹਦੇ ਵਾਸਤੇ ਮਨਜ਼ੂਰੀ ਮਜਬੂਰੀ ਆ ਉਹਦੀ, ਸਿੰਚਾਈ ਕਰਨੀ, ਜ਼ਮੀਨ ਰਮਾਉਣੀ ਜ਼ਰੂਰੀ ਹੈ, ਉਹਦੇ ਪਾਣੀ ਤਾਂ ਜ਼ਰੂਰੀ ਹੈ ਖੇਤ ਵਿੱਚ। ਤੋ ਇਸ ਤਰ੍ਹਾਂ ਕਰਕੇ ਜੇ ਸਿਮਰਨ ਦਾ ਫਲ ਨਹੀਂ ਮਿਲਦਾ ਤਾਂ ਦੁਬਾਰੇ ਅਗਲੀ ਵਾਰੀ ਫੇਰ ਸ਼ੁਰੂ ਕਰ ਲਓ, ਫਿਰ ਫੇਰ ਸ਼ੁਰੂ ਕਰ ਲਓ। ਇਸ ਤਰ੍ਹਾਂ ਵੀ ਫਲ ਲੈ ਕੇ ਹਟਣਾ ਸੱਚੇ ਪਾਤਸ਼ਾਹ ਮਹਾਰਾਜ ਦਾ। ਸੋ ਬੇਨਤੀਆਂ ਜਿਹੜੀਆਂ ਹੁੰਦੀਆਂ ਨੇ ਨਾ, ਅਤੇ ਬੇਨਤੀਆਂ ਵਿੱਚ ਤਾਕਤ ਹੁੰਦੀ ਆ, ਆਪਦੀਆਂ ਊਣਤਾਈਆਂ ਅਤੇ ਕਮੀਆਂ ਨੂੰ ਘਟਾ ਦਿਓ, ਖਤਮ ਕਰ ਦਿਓ ਹੌਲੀ ਹੌਲੀ ਇਹਨਾਂ ਨੂੰ। ਅਰਦਾਸ ਜ਼ਰੂਰ ਕਰੋ। ਫਿਰ ਦੂਜੀ ਗੱਲ, ਜਿਹੜੀ ਤੁਸੀਂ ਕੋਈ ਜਾਪ ਰੱਖਿਆ, ਸਮਝ ਲਓ ਪੰਤਾਲੀ ਦਿਨਾਂ ਦਾ, ਚਾਲੀ ਦਿਨਾਂ ਦਾ ਜਾਪ ਰੱਖਿਆ, ਚਾਲੀ ਦਿਨਾਂ ਦਾ ਜਾਪ ਜਿਹੜਾ ਰੱਖਿਆ ਉਹਨੂੰ ਪੰਤਾਲੀ ਦਿਨਾਂ ਤੱਕ ਲੈ ਕੇ ਜਾਓ। ਕਿਉਂ? ਵਿੱਚ ਦੀ ਜਿਹੜੀਆਂ ਆਪਣੀ ਬਾਣੀ ਦੀ ਘਾਟ ਰਹਿ ਜਾਂਦੀ ਹੈ, ਸਮਾਂ ਘੱਟ ਜਾਂਦਾ, ਉਹ ਪੰਤਾਲੀ ਦਿਨ ਹੋਰ, ਪੰਜ ਦਿਨ ਹੋਰ ਵਧਾ ਕੇ ਉਹ ਵਧੀਆ ਚਾਲੀ ਦਿਨਾਂ ਦਾ ਵਧੀਆ ਹੋ ਜਾਂਦਾ ਪੂਰਾ। ਫਿਰ ਪੰਜ ਦਿਨ ਹੋਰ ਵੱਧ ਗਏ, ਘਾਟ ਵੱਧ ਪੂਰੀ ਹੋ ਜਾਂਦੀ ਹੈ ਪੰਜ ਦਿਨ ਵੱਧ ਗਏ। ਫਿਰ ਉਹਦੇ ਵਿੱਚ ਤੁਸੀਂ ਹਫ਼ਤੇ ਦੇ ਵਿੱਚ ਇੱਕ ਦੇਗ, ਥੋੜ੍ਹੀ ਦੇਗ ਬਣਾ ਕੇ ਆਈ ਹਫ਼ਤੇ, ਜੇ ਤਾਂ ਰੋਜ਼ ਬਣ ਜੇ ਉਹਦਾ ਉਹਦੇ ਵਰਗੀ ਦਾ ਰੀਸ ਨਹੀਂ। ਚਲੋ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲਓ, ਮਹਾਰਾਜ ਜਾਪ ਸ਼ੁਰੂ ਕੀਤਾ ਹੋਇਆ ਵੀ ਜਿਹੜਾ ਮੈਂ ਜਾਪ ਕਰ ਰਿਹਾ ਸੱਤ ਦਿਨਾਂ ਦਾ ਮੇਰਾ ਜਾਪ ਹੋ ਗਿਆ, ਹੁਣ ਤੱਕ ਇਹ ਮਨਜ਼ੂਰ ਹੋਵੇ। ਜੇ ਅਗਲੇ ਜਿਹੜੇ ਹੋਰ ਸੱਤ ਦਿਨ ਨੇ ਉਹ ਜਾਪ ਕਰਨਾ, ਫਿਰ ਸੱਤ ਦਿਨ, ਇਸ ਤਰ੍ਹਾਂ ਚਾਲੀ ਪੰਤਾਲੀ ਦਿਨਾਂ ਦਾ ਜਾਪ ਹੁੰਦਾ। ਤੋ ਇਸ ਤਰ੍ਹਾਂ ਕਰਕੇ ਨਾ ਇੱਕ ਸਾਫ ਸੁਥਰੇ ਕੱਪੜੇ ਅਤੇ ਆਪਣਾ ਆਸਣ ਵਧੀਆ ਹੋਵੇ। ਅਤੇ ਜਿਨ੍ਹਾਂ ਨੂੰ ਭਾਈ ਕਈਆਂ ਦੇ ਵਿਚਾਰਿਆਂ ਦੇ ਜਾਣੀ ਕਿ ਜਗ੍ਹਾ ਥੋੜ੍ਹੀ, ਥਾਂ ਥੋੜ੍ਹੀ ਹੁੰਦੀ ਹੈ, ਉਹ ਫਿਰ ਕੋਈ ਇਸ ਤਰ੍ਹਾਂ ਦਾ ਰੱਖ ਲਓ, ਸੁੱਚਾ ਕੱਪੜਾ ਰੱਖ ਲਓ ਵਧੀਆ, ਕੰਬਲ, ਖੇਸ, ਉਹਨੂੰ ਫਿਰ ਜਦੋਂ ਜਾਪ ਕਰਕੇ ਉੱਠਦੇ ਹੋ ਉਹ ਫਿਰ ਤੈਅ ਕਰਕੇ ਇੱਕ ਸਾਈਡ 'ਤੇ ਰੱਖ ਦਿਓ ਅਤੇ ਬਸਤਰ ਜ਼ਰੂਰ ਸੁੱਚੇ ਰੱਖੋ। ਇਸ ਤਰ੍ਹਾਂ ਕਰਕੇ ਜਿਨ੍ਹਾਂ ਕੋਲੇ ਤਾਂ ਕਮਰਾ ਹੈਗਾ ਕੋਈ, ਉਹ ਤਾਂ ਆਪਦਾ ਅਲੱਗ ਹੀ ਬਣਾ ਲਓ ਪੱਕਾ ਹੀ ਆਸਣ। ਜਿਹੜੇ ਵਿਚਾਰੇ ਥੋੜ੍ਹੇ ਜਿਹੇ ਗਰੀਬ ਨੇ ਉਹ ਕੰਬਲ ਦੀ ਤਹਿ ਕਰਕੇ ਰੱਖ ਲਓ, ਉਹੀ ਚੱਕ ਕੇ ਰੱਖ ਦਿਓ, ਕਿਉਂ ਉਹਨਾਂ ਨੇ ਉੱਥੇ ਹੀ ਸੌਣਾ ਹੁੰਦਾ, ਉੱਥੇ ਜਾਪ ਕਰਨਾ ਹੁੰਦਾ। ਉਹ ਜੇ ਇਸ ਤਰ੍ਹਾਂ ਲੱਗਦਾ ਥੋੜ੍ਹਾ ਜਿਹਾ ਕੋਈ ਪਰਦਾ ਕਰ ਲਓ ਕਮਰੇ ਵਿੱਚ, ਪਰਦਾ ਲਾ ਲਓ ਕੋਈ ਚਾਦਰ ਦਾ, ਉਹ ਅੱਡ ਸਾਈਡ 'ਤੇ, ਜਾਣੀ ਕਿ ਨਿਗਾਹ ਨਹੀਂ ਪੈਂਦੀ ਹੋਰ ਆਮ ਕਮਰੇ ਵਿੱਚ ਫਲਾਣਾ ਸੁੱਤਾ ਪਿਆ, ਸਮਾਨ ਪਿਆ, ਉਹ ਥੋੜ੍ਹਾ ਜਿਹਾ ਪਰਦਾ ਜਿਹਾ ਬਣਾ ਲਓ, ਇਸ ਤਰ੍ਹਾਂ ਸਿਮਰਨ ਕਰ ਸਕਦੇ ਹੋ। ਸੋ ਅਰਦਾਸਾਂ ਬੇਨਤੀਆਂ ਦੇ ਕਰਕੇ ਹੈ ਜਿਹੜਾ ਨਾ, ਅਰਦਾਸਾਂ ਦੀ ਘਾਟ ਹੈ। ਜੇ ਆਪਾਂ ਕਹੀਏ ਅਰਦਾਸਾਂ ਵੀ ਇੱਕੋ ਵਾਰੀ ਅਰਦਾਸ, ਮਹਾਰਾਜ ਕਿਹੜਾ ਬੋਲਾ ਹੈ, ਪਰਮਾਤਮਾ ਕਿਹੜਾ ਬੋਲਾ ਹੈ, ਪਰਮਾਤਮਾ ਨਹੀਂ ਬੋਲਾ, ਸਾਡੀ ਸ਼ੁੱਧਤਾ ਨਹੀਂ ਹੁੰਦੀ ਹੈਗੀ ਅੰਦਰੋਂ।
ਇਹ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ। ਸੇ ਗਿਆਰਾਂ ਬਾਰਾਂ ਅਰਦਾਸਾਂ ਕਰੋ ਜਾਂ ਪੰਜ ਕਰੋ, ਪੰਜ ਤੋਂ ਘੱਟ ਅਰਦਾਸਾਂ ਨਾ ਕਰੋ। ਜਿਨ੍ਹਾਂ ਨੇ ਜਾਪ ਰੱਖਿਆ, ਚੜ੍ਹਦੀ ਕਲਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।